ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੁਰਠ ਮਹਲਾ 5 ਸਦਾ ਸਦਾ ਹਰਿ ਜਾਪੇ ਪ੍ਰਭ ਬਾਲਕ ਰਾਖੇ ਆਪੇ ਸੀਤਲਾ ਠਾਕਰ ਹਾਈ ਬਿਕਨਾ ਗਏ ਹਰਨਾ ਸਦਾ ਸਦਾ ਹਰ ਜਾਪੇ ਪ੍ਰਭ ਬਾਲਕ ਰੱਖੇ ਆਪੇ ਸੀਤਲਾ ਠਾਕਰ ਹਾ ਬਿਗਨ ਗਏ ਹਰਨਾਇ ਮੇਰਾ ਪ੍ਰਭ ਹੋਵਾ ਸਦਾ ਦੇਵਾਲਾ ਅਰਦਾਸ ਸੁਣੀ ਭਗਤ ਆਪਣੇ ਕੀ ਸਭ ਜੀ ਬਿਆ ਕਿਰਪਾਲਾ ਰਹਾ ਪ੍ਰਭ ਕਰਨ ਕਰਨ ਸਮਰਾਥ ਹਰ ਸਿਮਰਤ ਸਭ ਦੁਖ ਲਾਥ ਆਪਣੇ ਦਾਸ ਕੀ ਸੁਣੀ ਬਨੰਤੀ ਸਬਨਾਨਕ ਸੁਖ ਸਵੰਤੀ ਆਪਣੇ ਦਾਸ ਕੀ ਸੁਣੀ ਬੇਨੰਤੀ ਸਭ ਨਾਨਕ ਸੁਖ ਸਾਵੰਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ